ਹਾਂਜੀ ਦੋਸਤੋ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਦੇਖੋ ਠੰਡ ਦਾ ਕਮਾਲ, ਟੋਭੇ ਦਾ ਪਾਣੀ ਸਾਰਾ ਜੰਮ ਗਿਆ। ਟੋਭਾ ਨਹੀਂ ਕਹਿ ਸਕਦੇ, ਇਹ 'ਚ ਕੋਈ ਗੰਦਾ ਪਾਣੀ ਨਹੀਂ ਹੈਗਾ, ਮੀਂਹਾਂ ਦਾ ਪਾਣੀ ਜਮ੍ਹਾਂ ਹੋਇਆ ਵਾ। ਗੋਰੇ ਇਹ ਚੀਜ਼ ਦੇ ਬੜੇ ਸ਼ੌਕੀਨ ਨੇ, ਆਪਦੇ ਘਰਾਂ ਦੇ ਕੋਲੇ ਇਸ ਤਰ੍ਹਾਂ ਰੱਖਦੇ ਨੇ ਪਾਣੀ ਅਤੇ ਇੰਜੋਏ ਕਰਦੇ ਨੇ ਬੈਠ ਕੇ ਜਦੋਂ ਟਾਈਮ ਲੱਗਦਾ ਆਲੇ ਦੁਆਲੇ। ਇਹ ਇਹ ਹਿਸਾਬ ਕਿਤਾਬ ਆ। ਆਜੋ ਕਰਦੇ ਹਾਂ ਗੱਲਾਂ ਬਾਤਾਂ, ਦਿਖਾਉਂਦੇ ਹਾਂ ਤੁਹਾਨੂੰ ਖੁੱਲ੍ਹਾ ਜਿਹਾ ਏਰੀਆ। ਭਰਾ ਪ੍ਰਦੀਪ ਦਾ ਕਮੈਂਟ ਆਇਆ ਸੀ, ਕਹਿੰਦਾ ਵੀ ਟਰੈਫਿਕ ਇੱਥੇ ਕਿੰਨੀ ਕੁ ਆ, ਦੱਸਾਂਗੇ ਟਰੈਫਿਕ ਬਾਰੇ। ਅਤੇ ਇਸ ਤਰ੍ਹਾਂ ਘਰ, ਇਹ ਕਿਸੇ ਕਿਸਾਨ ਦਾ ਘਰ ਆ। ਇੱਕ ਟਰਾਲੀ ਜਿਹੀ ਖੜ੍ਹੀ ਦਿਖਾਵਾਂਗੇ ਤੁਹਾਨੂੰ ਪੁਰਾਣੇ ਮਾਡਲ ਦੀ, ਲੋਹੇ ਦੇ ਵੀਲ ਨੇ ਉਹਦੇ। ਆਹ ਦੇਖੋ, ਹੁਣ ਠੰਡ ਆ ਕਾਫੀ, ਪਰ ਵੈਸੇ ਧੁੱਪ ਇੱਥੇ ਚੰਗੀ ਹੁੰਦੀ ਆ। ਅਤੇ ਆਹ ਜਿਹੜਾ ਘਾਹ ਦੇਖੋ ਕਿੱਡਾ ਕਿੱਡਾ ਹੋਇਆ ਵਾ ਹੁਣ, ਇਹ ਵੈਸੇ ਤਾਂ ਸੁੱਕ ਗਿਆ, ਇਹਨਾਂ ਨੇ ਕੱਟਣਾ ਛੱਡਤਾ ਸੀ ਇਹ ਘਾਹ ਅਤੇ ਇੰਨਾ ਵੱਧ ਗਿਆ, ਲਗਭਗ ਪੰਜ ਪੰਜ ਫੁੱਟ ਵਾਂਗੂ ਹੋ ਜਾਂਦਾ ਇਹ। ਐਂ ਖੁੱਲ੍ਹੇ ਖੇਤ ਅਤੇ ਐਂ ਚਾਰੇ ਪਾਸੇ ਹੁਣ ਚਿੱਟੀ ਹੋ ਜਾਣੀ ਆ ਧਰਤੀ। ਸੈਰ ਕਰਨ ਆਏ ਸੀ, ਮੈਂ ਕਿਹਾ ਚੱਲ ਵੀਡੀਓ ਬਣਾ ਲੈਂਦੇ ਹਾਂ, ਨਾਲੇ ਦੱਸਦੇ ਹਾਂ ਵੀ ਇੱਥੇ ਟਰੈਫਿਕ ਕਿੰਨੀ ਕੁ ਆ। ਪਹਿਲੀ ਗੱਲ ਤਾਂ ਇਹ ਜਿਹੜਾ ਰੋਡ ਆ, ਇਹ ਖੇਤਾਂ ਵਾਲੀ ਪਹੀ ਕਹਿ ਸਕਦੇ ਹਾਂ ਆਪਾਂ, ਇਹਦੇ 'ਤੇ ਟਰੈਫਿਕ ਇੰਨੀ ਜ਼ਿਆਦਾ ਹੁੰਦੀ ਨਹੀਂ ਹੈਗੀ। ਜਿਹੜੇ ਰੋਡ ਦੂਜੇ ਨੇ ਆਮ ਸਾਰੇ ਪੇਂਡੂ ਖਿੱਤੇ ਦੇ ਰੋਡ ਹੀ ਨੇ, ਜਿੱਥੇ ਜਿੱਥੇ ਆਪਾਂ ਵੀਡੀਓ ਬਣਾਈ ਆ ਹਜੇ ਤੱਕ, ਟਰੈਫਿਕ ਇੰਨੀ ਜ਼ਿਆਦਾ ਨਹੀਂ ਹੁੰਦੀ। ਇੱਥੇ ਸ਼ਿਫਟਾਂ 'ਚ ਡਿਊਟੀ ਹੁੰਦੀ ਆ, ਸਵੇਰੇ ਜਦੋਂ ਡਿਊਟੀ ਸ਼ੁਰੂ ਹੋਣੀ ਹੁੰਦੀ ਆ ਉਦੋਂ ਟਰੈਫਿਕ ਹੁੰਦੀ ਆ, ਦੁਪਹਿਰੇ ਜਦੋਂ ਛੁੱਟੀ ਹੁੰਦੀ ਆ ਉਦੋਂ ਟਰੈਫਿਕ ਹੁੰਦੀ ਆ। ਇਸ ਤਰ੍ਹਾਂ ਟਰੈਫਿਕ ਹੁੰਦੀ ਆ ਇੱਥੇ, ਬਹੁਤੀ ਜ਼ਿਆਦਾ ਟਰੈਫਿਕ ਨਹੀਂ ਹੁੰਦੀ ਹੈਗੀ। ਆਬਾਦੀ ਘੱਟ ਆ, ਏਰੀਆ ਬਹੁਤ ਖੁੱਲ੍ਹਾ ਅਤੇ ਮਤਲਬ ਸੜਕਾਂ ਬਹੁਤ ਨੇ, ਐਂ ਵੰਡਿਆ ਹੋਇਆ ਏਰੀਆ ਕਹਿ ਸਕਦੇ ਹਾਂ ਆਪਾਂ। ਸ਼ਹਿਰਾਂ 'ਚ ਹੁੰਦੀ ਆ ਟਰੈਫਿਕ, ਵੱਡੇ ਸ਼ਹਿਰਾਂ 'ਚ, ਪਰ ਇੰਨੀ ਜ਼ਿਆਦਾ ਨਹੀਂ ਵੀ ਜਾਮ ਲੱਗ ਜੇ, ਕਿਉਂ ਬੜੇ ਵਧੀਆ ਸੁਚਾਰੂ ਢੰਗ ਨਾਲ ਇਹਨਾਂ ਨੇ ਕੰਟਰੋਲ ਕੀਤੀ ਹੋਈ ਆ ਟਰੈਫਿਕ, ਅਤੇ ਜਾਮ ਲੱਗਣ ਵਾਲਾ ਤਾਂ ਕੋਈ ਕੰਮ ਹੀ ਨਹੀਂ ਹੈਗਾ। ਬਾਕੀ ਸੜਕਾਂ ਪੂਰੀਆਂ ਖੁੱਲ੍ਹੀਆਂ ਨੇ, ਤਾਂ ਕਰਕੇ ਕੋਈ ਦਿੱਕਤ ਨਹੀਂ ਆਉਂਦੀ ਹੈਗੀ। ਇਹ ਖੇਤਾਂ ਵਾਲੀ ਪਹੀ ਕਹਿ ਸਕਦੇ ਹਾਂ ਤਾਂ ਇੱਕ ਮਨ ਸੜਕ, ਅਤੇ ਆਲੇ ਦੁਆਲੇ ਘਰ ਪਾਏ ਹੋਏ ਨੇ ਵਧੀਆ। ਘਰ ਇੱਥੇ ਬਸ ਦੂਰ ਦੂਰ ਹੀ ਪਾਏ ਵੇ ਨੇ, ਕਿਸੇ ਦਾ ਕਿਤੇ ਜੇ ਘਰ ਬਣਾਇਆ ਵਾ, ਕਿਸੇ ਦਾ ਕਿਤੇ ਜੇ ਬਣਾਇਆ ਹੋਇਆ। ਜਾਣੀ ਜਿੱਥੇ ਕਿਤੇ ਐਂ ਲੱਗਦਾ ਵੀ ਇੱਥੇ ਕੋਈ ਨਹੀਂ ਰਹਿੰਦਾ ਹੋਣਾ, ਉੱਥੇ ਵੀ ਘਰ ਹੁੰਦਾ ਇਹਨਾਂ ਦਾ।
ਬੱਝਵੇਂ ਤੌਰ 'ਤੇ ਜਾਣੀ ਹੈਗਾ ਜਿਹੜਾ ਸਾਡਾ ਟਾਊਨ ਆ ਕਵਿੰਗਟਨ, ਬੱਝਵੇਂ ਤੌਰ 'ਤੇ ਆ, ਹੈਗੇ ਨੇ ਉੱਥੇ ਵੀ ਵਧੀਆ ਘਰ ਨੇ, ਪਰ ਬਹੁਤੀ ਆਬਾਦੀ ਨਹੀਂ ਹੈਗੀ। ਦੋ ਹਜ਼ਾਰ ਚੌਵੀ ਦੇ ਵਿੱਚ ਛੱਬੀ ਸੌ ਆਬਾਦੀ ਗਿਣੀ ਆ ਇਹਨਾਂ ਨੇ ਹੁਣ, ਜਿਹੜੀ ਦਸ ਸਾਲ ਬਾਅਦ ਕਰਦੇ ਹੁੰਦੇ ਆ ਮਰਦਮਸ਼ੁਮਾਰੀ। ਉਹ ਸਾਹਮਣੇ ਕਿਸੇ ਗੋਰੇ ਦਾ ਆਪਦੇ ਖੇਤ ਦੇ ਜਮਾਂ ਵਿਚਾਲੇ ਘਰ ਪਾਇਆ ਵਾ, ਨਾ ਤਾਂ ਕੋਈ ਉੱਥੇ ਗੱਡੀਆਂ ਦੀ ਆਵਾਜ਼ ਜਾਂਦੀ ਆ, ਐਨ ਜਮਾਂ ਸ਼ਾਂਤਮਈ ਮਾਹੌਲ ਅਤੇ ਸਪੈਸ਼ਲ ਆਪਦੀ ਪਹੀ ਛੱਡੀ ਵੀ ਆ, ਕਿਸੇ ਨਾਲ ਕੋਈ ਲਾਗਾ ਦੇਗਾ ਨਹੀਂ। ਇਹੋ ਜਿਹੇ ਥਾਂ ਨੂੰ ਬੜਾ ਪਸੰਦ ਕਰਦੇ ਆ ਗੋਰੇ, ਜਿੱਥੇ ਕਿਸੇ ਦਾ ਕੋਈ ਫਾਲਤੂ ਆਉਣਾ ਜਾਣਾ ਨਹੀਂ। ਆਪਣੇ ਵਾਂਗੂ ਨਹੀਂ ਇਹਨਾਂ ਦੀ ਅਟੈਚਮੈਂਟ ਹੁੰਦੀ, ਜਿਵੇਂ ਆਪਾਂ ਪਿੰਡ ਦੇ ਵਿੱਚ ਲਗਭਗ ਹਰ ਕਿਸੇ ਨੂੰ ਜਾਣਦੇ ਹੁੰਦੇ ਹਾਂ, ਆਉਂਦੇ ਜਾਂਦੇ ਹਾਂ ਹਰ ਕਿਸੇ ਦੇ ਦੁੱਖ ਸੁੱਖ। ਇਹਨਾਂ ਦਾ ਨਹੀਂ ਕੋਈ ਇਹੋ ਜਿਹਾ ਹਿਸਾਬ ਕਿਤਾਬ ਹੁੰਦਾ, ਇਹ ਕਿਸੇ ਦੇ ਨਹੀਂ ਆਉਂਦੇ ਜਾਂਦੇ। ਚਲੋ ਇਹਨਾਂ ਦੀ ਗੱਲਬਾਤ ਇਹਨਾਂ ਨਾਲ ਆ। ਅਤੇ ਲੱਕੜੀ ਦੇ ਖੰਭੇ, ਸਾਰੇ ਲੱਕੜੀ ਦੇ ਖੰਭੇ ਨੇ, ਜਾਂ ਦੂਜੇ ਲੋਹੇ ਦੇ ਪੋਲ ਨੇ, ਜਿੱਥੇ ਵੱਡੀਆਂ ਲਾਈਨਾਂ ਨੇ ਉੱਥੇ ਲੋਹੇ ਦੇ ਪੋਲ ਨੇ। ਛਿਆਹਠ ਕੇ ਵੀ ਤਾਂ ਮੈਂ ਹਜੇ ਤੱਕ ਇੱਥੇ ਦੇਖੀ ਨਹੀਂ ਕਿਤੇ, ਸਾਡੇ ਨੇੜੇ ਤੇੜੇ ਏਰੀਏ 'ਚ ਨਹੀਂ ਛਿਆਹਠ ਕੇ ਵੀ ਦੇਖੀ। ਜਿਵੇਂ ਆਪਣੇ ਛਿਆਹਠ ਕੇ ਵੀ ਦੀਆਂ ਵੱਡੀਆਂ ਲਾਈਨਾਂ ਆਉਂਦੀਆਂ ਨੇ, ਉਵੇਂ ਨਹੀਂ ਦੇਖਿਆ ਕਿਤੇ ਵੀ ਇੱਥੇ। ਇਹ ਜਾਣੀ ਇੱਕ ਪਹੀ ਕਹਿ ਸਕਦੇ ਹਾਂ ਆਪਾਂ ਜਿਹੜੀ ਸੜਕ ਆ ਇਹ, ਪਰ ਫੇਰ ਵੀ ਇੱਥੇ ਵਧੀਆ ਨਿਸ਼ਾਨ ਲਾਏ ਵੇ ਨੇ ਸਾਰੇ ਜਿਹੜੇ ਸੜਕਾਂ ਦੇ ਉੱਤੇ ਹੁੰਦੇ ਆ, ਕਿੱਧਰ ਨੂੰ ਮੁੜਨਾ ਤੁਸੀਂ, ਸਪੀਡ ਲਿਮਟ ਸਾਰਾ ਕੁਛ ਹੀ ਇੱਥੇ ਲਿਖ ਕੇ ਲਾਇਆ ਵਾ। ਫਿਰ ਗੋਰੇ ਬਾਈ ਦਾ ਘਰ ਆ ਗਿਆ ਜਿਹੜਾ ਖੇਤ 'ਚ ਰਹਿੰਦਾ। ਉਹ ਛੱਡੀ ਹੋਈ ਆ ਪਹੀ, ਕਾਫੀ ਲੰਬੀ ਪਹੀ ਆ, ਕਾਫੀ ਦੂਰ ਪੈ ਜਾਂਦਾ ਜਾਣੀ ਇਹ ਸੜਕ ਤੋਂ। ਵੈਸੇ ਤਾਂ ਇਹ ਜਿਹੜੀ ਸੜਕ ਹੈ ਇਹ ਵੀ ਪਹੀ ਓ ਆ। ਹੁਣ ਜਿਵੇਂ ਇੱਥੇ ਸੂਰਜ ਦਾ ਬਹੁਤ ਜ਼ਿਆਦਾ ਚਮਕਾਰਾ ਹੁੰਦਾ, ਧੁੱਪ ਹੁਣ ਅਸੀਂ ਸੂਰਜ ਕੰਨੀ ਨੂੰ ਤੁਰੇ ਜਾਂਦੇ ਹਾਂ, ਮਤਲਬ ਸੂਰਜ ਵੱਲ ਨੂੰ ਮੂੰਹ ਆ, ਝਾਕਿਆ ਨਹੀਂ ਜਾਂਦਾ, ਇੰਨੀ ਜ਼ਿਆਦਾ ਤੇਜ਼ ਧੁੱਪ ਹੁੰਦੀ ਆ। ਨੇੜੇ ਕਰਕੇ ਕਹਿ ਸਕਦੇ ਹਾਂ ਆਪਾਂ, ਸੂਰਜ ਨੇੜੇ ਹੁੰਦਾ। ਐਂ ਲੱਗਦਾ ਹੁਣ ਬਾਰਾਂ ਵੱਜੇ ਹੋਏ ਨੇ ਅਤੇ ਸੂਰਜ ਐਂ ਜਮਾਂ ਸਿਰ ਦੇ ਉੱਤੇ ਆ, ਸਿਰ ਦੇ ਉੱਤੇ ਨਹੀਂ, ਜਮਾਂ ਅੱਖਾਂ ਨੂੰ ਸਾਹਮਣਾ, ਸਿਰ ਦੇ ਉੱਤੇ ਨਹੀਂ ਹੈਗਾ, ਅੱਖਾਂ ਨੂੰ ਸਾਹਮਣਾ। ਆਹ ਬਰਸੀਨ ਵਰਗਾ ਘਾਹ ਹੁੰਦਾ, ਇਹ ਹੁਣ ਸੁੱਕ ਜਾਣਾ, ਆਪ ਹੀ ਇਹਨੇ ਫੇਰ ਹੋ ਜਾਣਾ। ਇਹ ਗਾਈਆਂ ਰੱਖੀਆਂ ਹੋਈਆਂ ਨੇ ਇਹਨਾਂ ਦੀਆਂ ਅਤੇ ਵਿੱਚੇ ਚਰੀ ਜਾਂਦੀਆਂ ਨੇ, ਅਤੇ ਜਦੋਂ ਜੀਅ ਕਰਦਾ ਇਹਦਾ ਵੱਢ ਕੇ ਅਚਾਰ ਜਿਹਾ ਪਾ ਕੇ ਰੱਖ ਲੈਂਦੇ ਨੇ, ਮਤਲਬ ਪੰਡਾਂ ਬਣਾ ਕੇ ਰੱਖ ਲੈਂਦੇ ਨੇ। ਅਤੇ ਉਹ ਸਾਹਮਣੇ ਤੁਸੀਂ ਦੇਖਦੇ ਹੋ ਕਿਸ਼ਤੀ, ਇਹ ਲਗਭਗ ਹਰੇਕ ਗੋਰੇ ਕੋਲੇ ਹੁੰਦੀ ਆ। ਇਹਦੇ ਟਾਇਰ ਲੱਗੇ ਹੋਏ ਨੇ ਥੱਲੇ, ਕਿਸ਼ਤੀ ਦੇ ਟਾਇਰ ਨਹੀਂ ਲੱਗੇ ਹੋਏ, ਜਿਹੜਾ ਉਹਦੇ ਥੱਲੇ ਟ੍ਰੇਲਰ ਕਹਿ ਸਕਦੇ ਹਾਂ ਉਹਦੇ ਟਾਇਰ ਨੇ, ਬਸ ਗੱਡੀ ਮਗਰ ਪਾ ਕੇ ਲੈ ਜਾਂਦੇ ਨੇ ਅਤੇ ਲਾਹ ਕੇ ਇਹਨੂੰ ਟ੍ਰੇਲਰ ਤੋਂ ਛੱਡ ਕੇ ਪਾਣੀ 'ਚ ਆਪਦਾ ਇੰਜੋਏ ਕਰਦੇ ਆ। ਸੋ ਇਹੋ ਜਿਹੀਆਂ ਗੱਲਾਂ ਬਾਤਾਂ ਤੁਹਾਡੇ ਨਾਲ ਕਰਦੇ ਰਹਿੰਦੇ ਹੁੰਦੇ ਹਾਂ, ਜੋ ਦੇਖਦੇ ਹਾਂ ਉਹੀ ਤੁਹਾਨੂੰ ਦਿਖਾ ਦਿੰਦੇ ਹਾਂ। ਲਾਈਕ ਸ਼ੇਅਰ ਕਰ ਦਿਆ ਕਰੋ, ਹੱਸਦੇ ਵੱਸਦੇ ਰਹੋ, ਚੜ੍ਹਦੀ ਕਲਾ ਵਿੱਚ ਰਹੋ। ਧੰਨਵਾਦ।